ਪਾਣੀ ਤਾਂ ਬਾਈ ਜੀ ਘਟ ਗਿਆ ਹੈਗਾ। ਆਹ ਸੜਕ ਤੇ ਨਾ ਰੋਡ ਦੇ ਉੱਤੇ ਪਾਣੀ ਅ, ਘਟਿਆ ਨਾ ਬਾਈ ਪਾਣੀ?
ਹਾਂ, ਮਾੜਾ ਘਟਿਆ ਜੀ।
ਤੇ ਕਿਹੜਾ ਪਿੰਡ ਕਿਹੜਾ ਇਹ?
ਇਹ ਤੇਜਰ ਵੇਲਾ, ਚੱਕਰ ਵੇਲਾ ਜੀ।
ਤੇਜਾ ਰਵੇਲਾ?
ਹਾਂਜੀ ਹਾਂਜੀ।
ਚੱਕਰ ਵੇਲਾ।
ਹਾਂਜੀ।
ਇਹ ਲਾਸਟ ਪਿੰਡ ਆ ਇਹ?
ਇਕੱਠੇ ਪਿੰਡ ਜੀ।
ਇੱਥੇ ਹੁਣ ਹੱਦ ਆ ਗਈ ਇਹ ਤੇ ਪਾਕਿਸਤਾਨ ਦੇ ਬਾਰਡਰ ਤੇ?
ਹਾਂ, ਪਾਕਿਸਤਾਨ।
ਬਾਰਡਰ ਦੇ ਉੱਤੇ ਆ ਗਿਆ ਜਮਾਂ ਬਿਲਕੁਲ।
ਇਹ ਲਾਸਟ ਪਿੰਡ ਹੈ ਜੀ।
ਤੇ ਕੀ ਹੁਣ ਕੀ ਨੁਕਸਾਨ ਕਿੰਨਾ ਕੁ ਹੋ ਗਿਆ?
ਬਹੁਤ ਨੁਕਸਾਨ ਹੋ ਗਏ ਜੀ, ਚਾਹੇ ਝੋਨੇ ਬਰਬਾਦ ਹੋ ਗਏ ਜੀ, ਫਸਲਾਂ ਬਰਬਾਦ ਹੋ ਗਿਆ, ਮਕਾਨਾਂ ਦੇ ਹਾਲਾਤ ਮਾੜੇ ਹੋ ਗਏ।
ਮਸ਼ੀਨਾਂ ਮਸ਼ੀਨਾਂ ਖਰਾਬ ਹੋ ਗਈਆਂ।
ਤੇ ਹੁਣ ਮੰਨ ਲਓ ਘਟਿਆ ਲੱਗਦਾ ਪਾਣੀ?
ਹਾਂਜੀ ਹਾਂਜੀ, ਘਟਾ ਪਿਆ।
ਹੋਰ ਕਿਤੋਂ ਵੀ ਛੱਡਿਆ ਤਾਂ ਨਹੀਂ ਪਾਣੀ ਬੈਕ ਸਾਈਡ ਤੋਂ ਕਿਤੋਂ?
ਛੱਡਿਆ ਹੋਇਆ, ਛੱਡਿਆ ਹੋਇਆ, ਛੱਡਿਆ ਵੀ ਰਾਵੀ ਦਰਿਆ ਛੱਡਿਆ ਜੀ।
ਰਾਵੀ ਚੋਂ ਛੱਡਿਆ?
ਹਾਂਜੀ ਹਾਂਜੀ।
ਫਿਰ ਉਹ ਵੀ ਹੁਣ ਵਧਣ ਦਾ ਚਾਂਸ ਹੈਗੇ ਆ?
ਉਹਨਾਂ ਦੇ ਚਾਂਸ ਹੈਗੇ ਜੀ।
ਹਾਂ, ਤੇ ਆ ਲੰਗਰ ਲੈ ਕੇ ਆਏ ਸੀ ਭਰਾ ਹੁਣ ਤਾਂ ਹੀ। ਹੁਣ ਲਾਸਟ ਵਾਲਾ ਪਿੰਡ ਹੈ, ਇੱਥੇ ਕੋਈ ਰਾਸ਼ਨ ਘੱਟ ਆਉਂਦਾ ਹੈਗਾ ਤੇ ਤਾਂ ਕਰਕੇ ਹੁਣ ਪਹੁੰਚ ਗਿਆ ਬਾਈ ਸਾਰਾ ਕੁਝ?
ਹਾਂਜੀ ਹਾਂਜੀ।
ਕੀ ਕਮੀ ਕੀ ਆ ਹੁਣ?
ਕਮੀ ਤਾਂ ਬਸ ਪਸ਼ੂਆਂ ਦੇ ਚਾਰੇ ਦੀ ਤੇ ਹੋਰ ਸਮਾਨ ਦੇ ਆਪਣੇ।
ਪਸ਼ੂਆਂ ਦੇ ਚਾਰੇ ਦੀ, ਹੋਰ ਕੀ ਕਮੀ ਹੈ?
ਹੋਰ ਪਸ਼ੂਆਂ ਦੇ ਚਾਰੇ ਦੀ, ਆ ਜਿਹੜੇ ਰਾਸ਼ਨ ਪਾਣੀ ਦੀ ਸਮੱਸਿਆ ਹੈਗੀ ਏ। ਪਾਣੀ ਦੀ ਪਾਣੀ ਬਹੁਤ ਖਰਾਬ ਹੋ ਚੁੱਕੇ ਨੇ।
ਨਹੀਂ, ਜਿਹੜੀ ਹੁਣ ਬਾਣ ਖਾਲੀ ਹੋ ਗਏ ਇਹਨਾਂ ਦੇ ਵਾਸਤੇ ਹੋਰ ਕੁਝ?
ਇਹਨਾਂ ਦੇ ਆਪਣੇ ਫਸਲਾਂ ਬ- ਜਿਹੜੀਆਂ ਹੈਗੀਆਂ ਨੇ, ਇਹ ਖਾਲੀ ਟੋਏ ਟਿੱਬੇ ਪੂਰੇ ਕੀਤੇ ਜਾਵਣ।
ਹੋਰ ਕੀ ਜ਼ਰੂਰਤ ਆ ਹੁਣ?
ਡੀਜ਼ਲ ਦੀ, ਕਣਕ ਦੀ, ਫਸਲਾਂ ਦੀ ਤੇ ਤੇ-
ਮੰਨ ਲਓ ਫਸਲਾਂ ਦੀ ਬਿਜਾਈ ਕਰਨੀ ਆ?
ਹਾਂਜੀ ਹਾਂਜੀ, ਕਰਨਾ।
ਠੀਕ।
ਓ ਇੱਧਰ ਯਾਰ।
ਪਾਣੀ ਥੋੜਾ ਜਿਹਾ ਉਹ ਹੈ ਨਾ, ਤੇਜ਼ ਹੈ।
ਚੱਲ ਛੋਟੀ
ਲੈ ਬਾਈ, ਕੋਈ ਤਾਂ ਕਹਿੰਦਾ ਵੀ ਘਟ ਗਿਆ ਪਾਣੀ, ਕੋਈ ਕਹਿੰਦਾ ਵੱਧ ਗਿਆ ਪਾਣੀ, ਕੋਈ ਸਮਝ ਨਹੀਂ ਆਉਂਦੀ ਸਪੀਡ ਕਿੰਨੀ ਹੈ। ਕਿਹੜਾ ਪਿੰਡ ਆ ਹੈ? ਤੇਜਾ ਰਵੇਲਾ ਪਿੰਡ ਆ ਇਹ, ਲਾਸਟ ਤੇ ਹੈ ਇਹ ਪਾਕਿਸਤਾਨ ਦੀ ਹੱਦ ਤੇ। ਤੇ ਆਹ ਦੇਖ ਲਓ, ਐ ਹੁਣ ਇੱਧਰ ਤਾਂ ਘਰ ਹੈਗੇ ਆਹ ਸਾਰੇ, ਇੱਧਰ ਘਰ ਹੈਗੇ। ਘੁੰਮ ਕੇ ਦਿਖਾ ਰਿਹਾ ਤੁਹਾਨੂੰ। ਤੇ ਪਾਣੀ ਤੇਜ਼ੀ ਨਾਲ ਆ ਰਿਹਾ ਹੈ। ਤੇ ਪਾਣੀ ਜ਼ਿਆਦਾ ਤੇਜ਼ ਆ ਥੋੜਾ ਜਿਹਾ, ਪੈਰ ਵੀ ਨਹੀਂ ਲੱਗਦੇ। ਹੁਣ ਦੇਖ ਲਓ ਤੁਸੀਂ ਕੀ ਹਾਲ ਹੈ।
ਇਧਰੋਂ ਦੇਖ ਲਓ ਕੀ ਹਾਲ ਹੈ। ਉਹ ਦੇਖੋ ਪਾਣੀ ਇੰਨੇ ਪੰਨੇ ਪਾਣੀ ਵੀ ਦੀ ਆਈ ਜਾਂਦੇ ਸਿਰਫ ਰਾਸ਼ਨ ਦੇ ਲਈ। ਰਾਸ਼ਨ ਦੀ ਜ਼ਰੂਰਤ ਹੈ ਵਿਚਾਰਿਆਂ ਨੂੰ, ਤੇ ਤਾਂ ਕਰਕੇ ਪਾਣੀ ਵੀ ਇਸ ਤਰ੍ਹਾਂ। ਆਹ ਦੇਖ ਲਾ, ਆਹ ਵੀ ਕਿਵੇਂ ਆ ਰਿਹਾ ਭਰਾ। ਹੁਣ ਪਾਣੀ ਘਟ ਗਿਆ ਕਿ ਵੱਧ ਗਿਆ?
ਨਹੀਂ ਘਟ ਰਿਹਾ, ਵਧਿਆ ਹੈ।
ਹੁਣੇ ਆਇਆ ਨਾ। ਆਹ ਲੈ ਇੰਨੀ ਸਪੀਡ ਆ ਰਹੀ ਹੈ। ਹਾਂ ਬੱਚਾ, ਤੁਸੀਂ ਦੱਸੋ। ਆਹ ਦੇਖ ਮੇਰੀਆਂ ਭੈਣਾਂ ਕਿੰਨੇ ਕਿੰਨੇ ਪਾਣੀ ਦੇ ਵਿੱਚ ਦੀ ਆ ਰਹੀਆਂ ਵਿਚਾਰੀਆਂ, ਕਿ ਹੁਣ ਆਪਾਂ ਪ੍ਰਸ਼ਾਦੇ ਰਾਸ਼ਨ ਲੈ ਕੇ ਆਏ ਆ ਤਾਂ ਕਰਕੇ। ਤੇ ਦੁਖੀ ਲੋਕ ਬਹੁਤ ਨੇ, ਘਰ ਮਕਾਨ ਵੀ ਡਿੱਗੇ ਤੇ ਫਸਲਾਂ ਤਾਂ ਮਰ ਗਈਆਂ ਸਾਰਿਆਂ ਦੀਆਂ। ਹਾਂ ਵੀ ਕਿਵੇਂ ਆ, ਕਿੱਦਾਂ ਦਾ ਉਹ ਹੈ?
ਠੀਕ ਆ, ਪਰ ਪਾਣੀ ਵਾਲਾ ਘਟਣ ਜਾ ਰਹੀ ਹੈ, ਘਟਦਾ ਹੀ ਪਿਆ। ਵੇਖ ਸਕਦੇ ਤੁਸੀਂ, ਪਹਿਲਾਂ ਫੁੱਲ ਵਧਿਆ ਸੀ, ਹੁਣ ਘਟਣ ਲੱਗ ਪਿਆ ਹੌਲੀ ਹੌਲੀ।
ਤੂੰ ਵੀ ਮਣੇ ਹੋ।
ਬਾਬਾ ਸਾਹਿਬ ਆਏ ਨੇ।
ਚਲੋ ਪਾਣੀ ਦੇਖ ਲਓ ਤੇ ਹਾਲ ਦੇਖ ਲਓ ਭਰਾਵੋ। ਇੱਧਰ ਖਤਰੇ ਵਾਲਾ ਕੰਮ ਹੀ ਹੈ। ਛੋਟੇ ਛੋਟੇ ਬੱਚੇ ਦੇਖੋ, ਬਹੁਤ ਮਾੜੇ ਹਾਲ ਹੈ। ਛੋਟੇ ਬੱਚਿਆਂ ਨੂੰ ਲੈ ਕੇ ਆਈ ਰਹੇ ਆ। ਦੇਖ
ਹੌਲੀ ਹੌਲੀ ਜਵਾਕ ਨਾ ਡੇਗਦੀ।
ਦੇਖ ਲਓ ਭੈਣਾਂ ਕਿਵੇਂ ਲੰਘਦੀਆਂ ਤੇ ਰਾਸ਼ਨ ਦੇ ਵੀ ਦੀ।
ਹੌਲੀ ਹੌਲੀ ਜਵਾਕ ਨੂੰ ਨਾ ਡੇਗਦੀ।
ਤੇ ਸਿੰਘਾਂ ਨੇ ਆਪਦੀ ਡਿਊਟੀ ਸਖਤ ਲਾਈ ਹੈ, ਇਹ ਵੀ ਪਹੁੰਚ ਕੇ ਨਾਲ ਦੀ ਨਾਲ। ਤੇ ਇੱਧਰ ਸਾਡੇ ਵਾਲੇ ਸਿੰਘ ਤਾਂ ਤਿਆਰ ਹੀ ਰਹਿੰਦੇ ਨੇ। ਤੇ ਨਾਨੀ ਕੀ ਮਾਹੌਲ ਆ ਹੁਣ?
ਪਾਣੀ ਵੱਧ ਗਿਆ ਦੇਖ ਬਾਈ।
ਪਾਣੀ ਵੱਧ ਗਿਆ ਤੇ ਮਾਹੌਲ ਵੀ ਮਾੜਾ ਹੀ ਹੈ।
ਮਾੜਾ ਹੀ ਹੈ ਬਾਈ ਯਾਰ, ਬਹੁਤ ਬੁਰਾ ਹਾਲ ਹੋ ਰਿਹਾ ਸੀ, ਘਰ ਡਿੱਗੀ ਜਾਂਦੇ ਆ ਦੇਖ ਇੱਧਰ।
ਆਹ ਦੇਖ ਲਓ ਬਾਈ, ਮਕਾਨ ਵੀ ਡਿੱਗਣੇ ਸ਼ੁਰੂ ਹੋ ਗਏ ਤੇ ਹਾਲ ਵੀ ਦੇਖ ਲਓ ਕੀ ਹੈ। ਤੇ ਆਹ ਦੇਖ ਲਓ ਇੱਥੋਂ ਆਹ ਸਾਰੀ ਆਹ ਡਿੱਗਦੀ ਆਉਂਦੀ ਹੈ ਤੇ ਉਹ ਵੀ ਪਾਣੀ ਦਾ ਵਹਾਅ ਤੇਜ਼ ਹੁੰਦਾ ਜਾਂਦਾ। ਆਹ ਦੇਖ ਲਓ ਪਾਣੀ ਦਾ ਕੀ ਵਹਾਅ। ਤੇ ਸੜਕ ਦੇ ਨਾਲ ਹੀ ਜਦੋਂ ਅਸੀਂ ਇੱਥੇ ਖੜੇ ਹਾਂ ਬਾਈ ਜੀ, ਇੰਨਾ ਇੰਨਾ ਪਾਣੀ ਹੈ ਸੜਕ ਦੇ ਨਾਲ, ਤੇ ਉਹ ਭੈਣਾਂ ਜਾ ਰਹੀਆਂ ਇੰਨੇ ਪਾਣੀ ਦੇ ਵਿੱਚ ਦੀ। ਤੇ ਪਿੱਛੇ ਵੀ ਦੇਖ ਲਓ ਕਿੰਨਾ ਵਹਾਅ ਤੇਜ਼ ਆ, ਬਹੁਤ ਮਾਹੌਲ ਇੱਥੇ ਖਰਾਬ ਹੀ ਹੈ ਤੇ ਨੁਕਸਾਨ ਹੀ ਹੁੰਦਾ। ਮੰਨ ਲਓ ਬੱਚਿਆਂ ਦਾ ਦੇਖ ਲਓ ਕੀ ਹਾਲ ਹੈ।
ਪਾਣੀ ਵੀ ਪੀਵਣ ਵਾਲਾ ਕੋਈ ਨਹੀਂ, ਔਖਾ ਹੀ ਕੰਮ ਹੋਇਆ ਖੜਾ।
ਤੇ ਪੀਣ ਵਾਲਾ ਪਾਣੀ ਭੈਣਾਂ ਨੇ ਦੇਖੋ ਪੇਟੀਆਂ ਚੱਕੀਆਂ। ਆਪਾਂ ਜੋ ਪਾਣੀ ਮੰਗ ਲਿਆ ਨਾ ਕੋਈ ਬੋਤਲ, ਅਗਲਾ ਕਹਿੰਦਾ ਯਾਰ ਤੂੰ ਇੱਕ ਬੋਤਲ ਲੈ ਲੈ, ਦੋ ਬੋਤਲਾਂ ਲੈ ਜਾ। ਬੁਰਾ ਹਾਲ ਆ ਪੀਣ ਨੂੰ ਪਾਣੀ ਹੈ, ਧਰਤੀ ਵਾਲਾ ਵੀ ਖਰਾਬ ਆ ਪਾਣੀ ਇੱਥੇ। ਤੇ ਬਾਕੀ ਆ ਜਿਹੜਾ ਹੁਣ ਆਪਾਂ ਦਰਿਆਵਾਂ ਦਾ ਪਾਣੀ ਹੈ ਨਾ, ਆਪਾਂ ਕਹਿੰਦੇ ਦਰਿਆਵਾਂ ਦਾ ਪਾਣੀ ਚੰਗਾ ਚੰਗਾ ਨਹੀਂ ਹੁੰਦਾ। ਜਿੰਨੇ ਕਾਰਖਾਨੇ ਫੈਕਟਰੀਆਂ ਸਾਰੇ ਗੰਦਾ ਪਾਣੀ ਸਾਰਾ ਇਹਨਾਂ ਦਰਿਆਵਾਂ ਦੇ ਵਿੱਚ ਹੀ ਆਉਂਦਾ। ਤੇ ਬੱਚਿਆਂ ਦੇਖ ਲਓ ਛੋਟੇ ਛੋਟਿਆਂ ਦਾ ਕੀ ਹਾਲ ਹੈ। ਆਹ ਦੇਖ ਲਓ ਲੈ।
ਪਾਣੀ ਹੈਗਾ ਘਰਾਂ ਵਿੱਚ ਪਿਆ।
ਹਾਂਜੀ, ਉਹ ਸਾਈਕਲਾਂ ਤੇ ਲਈ ਜਾਂਦੇ ਬੱਚਿਆਂ ਨੂੰ। ਆਹ ਦੇਖ ਲਓ ਹੁਣ ਲੈ, ਛੋਟਾ ਜਿਹਾ ਬੱਚਾ ਲੈ, ਬਹੁਤ ਔਖਾ ਮਾਹੌਲ ਹੈ। ਆਹ ਲਓ ਛੋਟੇ ਬੱਚਿਆਂ ਦਾ ਵੀ ਹੀ ਕੀ ਹਾਲ ਹੈ ਜੀ। ਬਾਰਡਰ ਦੇ ਉੱਪਰ ਹੈ ਵੀ ਪਿੰਡ।
ਤੇਜਾ
ਰਵੇਲਾ।
ਤੇਜਾ ਰਵੇਲਾ ਇਹ ਪਿੰਡ ਦਾ ਨਾਂ ਹੈ। ਤੇ ਬੱਚੇ ਦੇਖ ਲਓ ਛੋਟੇ ਛੋਟੇ। ਐਂ ਹੁਣ ਜਿਵੇਂ ਆਪਣਾ ਡਰ ਜਾਂਦਾ ਨਾ ਬਿੱਲੀ ਤੋਂ, ਜਿਵੇਂ ਕਹਿੰਦੇ ਮਾਊ ਮਾਊ ਲੜ ਜੂ, ਐਂ ਹੋ ਜੂ, ਇਹਨਾਂ ਨੂੰ ਵੀ ਡਰ ਲੱਗਦਾ। ਇੱਧਰ ਦੇਖ ਲਓ ਹਾਲ ਕੀ ਹੈ ਇਹਨਾਂ ਦਾ। ਆਹ ਮਕਾਨ ਦੇ ਸਾਹਮਣੇ ਦੇਖ ਲਓ। ਫਿਰ ਇੱਥੇ ਖਤਰਾ ਬਹੁਤ ਹੈ, ਸੱਪ ਵੀ ਆਉਂਦੇ ਆ ਜੀ?
ਸੱਪ ਵੇਖਣਾ ਹੈ, ਮੈਂ ਮਗਰ ਆਈ ਹਾਂ ਜਵਾਕਾਂ।
ਅੱਛਾ ਜੀ।
ਹਾਂ।
ਲੈ ਸੱਪ ਜਿਹੜੇ ਹੁੰਦੇ ਨਾ ਪਾਣੀ ਦੇ ਵਿੱਚ, ਆਪਾਂ ਕਹਿੰਦੇ ਪਾਣੀ ਦੇ ਵਿੱਚ ਜਿੱਥੇ ਵੀ ਰਹਿੰਦੇ, ਖੱਡਾਂ ਦੇ ਵਿੱਚ ਵਾਲੇ ਸੱਪ ਸਾਰੇ ਇਹ ਨਿਕਲ ਕੇ ਘਰਾਂ ਦੇ ਵਿੱਚ ਵੜਦੇ ਨੇ ਤੇ ਡਰ ਬਹੁਤ ਹੁੰਦਾ ਹੈ।
ਐਡੇ ਐਡੇ ਗਾਏ ਇੱਥੇ ਹਵੇਲੀ ਚ ਦੋ ਹੈਗੀਆਂ ਨੇ।
ਕੋਈ ਖਾਵਾ ਤਾਂ ਠੀਕ ਹੈ।
ਆ ਆ ਆ ਸਹੀ ਲੋੜ ਆ ਘਰਾਂ ਨੂੰ।
ਆ ਘਰਾਂ ਨੂੰ ਸਹੀ ਲੋੜ ਆ।
ਭੈਣ ਦੇ ਲੰਨ ਜਵਾਕ ਜੇ ਪਤਾ ਨਹੀਂ ਕਿਹੜੇ ਤੇ ਅੱਜ ਕਬੂਤਰਾਂ ਵਰਗੇ।
ਇਹ ਘਰਾਂ ਨੂੰ ਵੀ ਉੱਥੇ ਖਲਿਆਰ ਕੇ।